ਅੱਜ ਤੁਹਾਨੂੰ ਸਭ ਨੂੰ ਪਤਾ ਕਿ ਪੰਜਾਬ ਦੇ ਅੰਦਰ ਕਾਰਪੋਰੇਸ਼ਨ ਤੇ ਨਗਰ ਪਾਲਿਕਾਵਾਂ, ਨਗਰ ਪੰਚਾਇਤਾਂ ਦੀਆਂ ਚੋਣਾਂ ਦਾ ਪ੍ਰੋਸੈਸ ਜਿਹੜਾ ਆ ਉਹ ਸ਼ੁਰੂ ਹੋਣ ਵਾਲਾ। ਕਿਸੇ ਵੇਲੇ ਵੀ ਐਲਾਨ ਹੋ ਸਕਦਾ ਚੋਣਾਂ ਦਾ। ਸੋ ਅੱਜ ਬਲਾਚੌਰ ਦੇ ਅੰਦਰ ਕਿਉਂਕਿ ਸਮੁੱਚੀ ਕਮੇਟੀ ਦੀ ਚੋਣ ਹੈ, 15 ਵਾਰਡ ਨੇ, ਸੋ ਉਸ ਚੋਣ ਦੇ ਸਿਲਸਿਲੇ 'ਚ ਅੱਜ ਇੱਥੇ ਆਏ ਆ। ਔਰ ਸਭ ਤੋਂ ਚੰਗੀ ਗੱਲ ਇਹ ਹੈ ਕਿ ਮੈਂ ਆਪਣੀ ਭੈਣ ਸੰਤੋਸ਼ ਕਟਾਰੀਆ ਜੀ, ਜਿਹੜੇ MLA ਨੇ ਸਾਡੇ ਇਸ ਇਲਾਕੇ ਤੋਂ, ਉਹਨਾਂ ਦੇ ਘਰੇ ਆਏ ਆ ਔਰ ਮੇਰੇ ਨਾਲ ਰਾਜਾ ਗਿੱਲ ਜੀ, ਜਿਹੜੇ ਟਾਂਡੇ ਤੋਂ ਸਾਡੇ ਬੜੇ ਪਿਆਰੇ ਵਿਧਾਇਕ ਨੇ, ਸਾਡਾ ਜ਼ਿਲ੍ਹਾ ਪ੍ਰਧਾਨ ਨੇ। ਸੋ ਤਮਾਮ ਸਾਥੀਆਂ ਦੀ ਹਾਜ਼ਰੀ 'ਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਨਿਰਦੇਸ਼ 'ਚ ਜਿਹੜਾ ਪੰਜਾਬ ਦੇ ਅੰਦਰ ਚੋਣ ਪ੍ਰਕਿਰਿਆ ਆਰੰਭ ਹੋਈ ਹੈ, ਉਸ ਚੋਣ ਪ੍ਰਕਿਰਿਆ ਦੇ ਅੰਦਰ ਵੱਖ-ਵੱਖ ਜਿਹੜੇ ਇਲਾਕੇ ਨੇ ਜਿੱਥੇ ਚੋਣਾਂ ਹੋਣੀਆਂ ਨੇ, ਜਿਸ ਤਰ੍ਹਾਂ ਹੁਣ ਅਸੀਂ ਬਲਾਚੌਰ ਆ, ਇਸ ਤੋਂ ਬਾਅਦ ਮਾਲਪੁਰ ਦੇ ਅੰਦਰ ਆ, ਫਿਰ ਹੁਸ਼ਿਆਰਪੁਰ ਤੇ ਸ਼ਾਮ ਨੂੰ ਤਲਵਾੜੇ ਜਿਹੜੀ ਨਗਰ ਪੰਚਾਇਤ ਆ ਉਹਦੀ ਚੋਣ ਦਾ ਉੱਥੇ ਵੀ ਹੋਣੀ ਹੈ। ਸੋ ਇਹ ਚੋਣਾਂ ਕਿਉਂਕਿ ਪਾਰਟੀ ਦੇ ਲਈ ਤਾਂ ਵੈਸੇ ਹਰ ਚੋਣ ਹੀ ਅਹਿਮ ਹੁੰਦੀ ਹੈ। ਇਸ ਤੋਂ ਪਹਿਲੋਂ ਪੰਜਾਬ ਦੇ ਅੰਦਰ ਬਾਈ ਇਲੈਕਸ਼ਨ ਦੀਆਂ ਇਲੈਕਸ਼ਨ ਹੋਈ ਹੈ, ਫਿਰ ਪੰਚਾਇਤੀ ਚੋਣਾਂ ਦੀ ਹੋਈ ਸੀ। ਸੋ ਬੜੇ ਸ਼ਾਨਦਾਰ ਢੰਗ ਦੇ ਨਾਲ ਇਹ ਚੋਣਾਂ ਪਿੱਛੇ ਵੀ ਪਾਰਟੀ ਨੇ ਜਿੱਤੀਆਂ ਆ। ਸੋ ਲਗਾਤਾਰ ਜਿਹੜੀ ਗੁੱਡ ਗਵਰਨੈਂਸ ਹੈ ਪੰਜਾਬ ਦੇ ਅੰਦਰ, ਜਿਹੜਾ ਗੁੱਡ ਗਵਰਨੈਂਸ ਦਾ ਕਾਫਲਾ ਦਿੱਲੀ ਤੋਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਚੱਲਿਆ ਤੇ ਜਿਸ ਗੁੱਡ ਗਵਰਨੈਂਸ ਨੂੰ ਦਿੱਲੀ ਦੇ ਲੋਕਾਂ ਨੇ ਪ੍ਰਵਾਨ ਕਰਦਿਆਂ, ਸੋ 2022 ਦੇ ਅੰਦਰ ਪੰਜਾਬ ਦੇ ਵਿੱਚ ਜਿਹੜਾ ਲੋਕਾਂ ਨੇ ਉਹਨੂੰ ਐਕਸੈਪਟ ਕੀਤਾ ਔਰ ਬਹੁਤ ਸ਼ਾਨਦਾਰ ਬੰਪਰ ਵੋਟਾਂ ਪਾ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਪੰਜਾਬ ਦੇ ਅੰਦਰ। ਸੋ ਇਹਨਾਂ 30 ਮਹੀਨਿਆਂ ਦੇ ਅੰਦਰ ਜਿੰਨੇ ਵੱਡੇ ਹਿਸਟੋਰੀਕਲ ਤੇ ਸਾਇੰਟੀਫਿਕ ਫੈਸਲੇ ਪੰਜਾਬ ਦੀ ਜਨਤਾ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣ ਦੇ ਲਈ ਸਰਕਾਰ ਨੇ ਕੀਤੇ ਆ, ਮੈਂ ਸਮਝਦਾ ਵੀ ਅੱਜ ਉਹ ਲੋਕਾਂ ਦੇ ਮਨਾਂ ਦੇ ਅੰਦਰ ਉਹਦੀ ਚਰਚਾ, ਚਾਹੇ ਬਿਜਲੀ ਬਿੱਲਾਂ ਦੀ ਬਹੁਤ ਵੱਡੀ ਰਿਆਇਤ ਪੰਜਾਬ 'ਚ ਮਿਲੀ ਹੈ, ਘਰ ਘਰ 600 ਯੂਨਿਟ ਕਰਕੇ ਜਿਹੜਾ 90% ਲੋਕਾਂ ਦਾ ਬਿਜਲੀ ਬਿੱਲ ਜ਼ੀਰੋ ਆ ਰਿਹਾ, 50,000 ਸਰਕਾਰੀ ਨੌਕਰੀਆਂ ਜਿਹੜੀਆਂ ਮੈਰਿਟ ਦੇ ਉੱਤੇ ਅੱਜ ਆਮ ਗਰੀਬ ਪਰਿਵਾਰਾਂ ਦੇ ਬੱਚੇ ਵੀ ਜਿਹੜੇ ਆ ਉਹ ਨੌਕਰੀਆਂ ਹਾਸਲ ਕਰ ਰਹੇ ਨੇ। ਸੋ ਥਾਂ ਥਾਂ ਜਿਹੜੇ ਸਮਾਂ ਪੁਗਾ ਚੁੱਕੇ ਟੋਲ ਪਲਾਜ਼ੇ ਸਨ, ਖਾਸ ਕਰਕੇ ਤੁਹਾਡਾ ਜਿਹੜਾ ਏਰੀਆ ਸਾਡਾ ਪਠਾਨਕੋਟ ਤੋਂ ਲੈ ਕੇ ਤੇ ਬਲਾਚੌਰ ਤੱਕ ਦਾ, ਸੋ ਲਗਾਤਾਰ ਪੰਜਾਬ ਦੇ ਅੰਦਰ ਵੱਖ-ਵੱਖ ਜਿਹੜੇ ਮਸਲੇ ਆ ਪੰਜਾਬ ਦੀ ਫੈਕਲਟੀਜ਼ ਦੇ, ਵੱਖ-ਵੱਖ ਲੋਕਾਂ ਦੇ, ਉਹਨਾਂ ਦੇ ਉੱਤੇ ਸਰਕਾਰ ਵੱਡੀਆਂ ਪਹਿਲਕਦਮੀਆਂ ਲਿਆ ਰਹੀ ਹੈ। ਸੋ ਉਹਦੇ ਆਧਾਰ ਤੇ ਇਹ ਚੋਣਾਂ ਕਿਉਂਕਿ ਸ਼ਹਿਰ ਦੀਆਂ ਨੇ, ਟਾਊਨ ਦੀਆਂ ਨੇ, ਸੋ ਸ਼ਹਿਰੀ ਲੋਕਾਂ ਦੇ ਜਿਹੜੇ ਮਸਲੇ ਆ, ਚਾਹੇ ਉਹ ਸਫਾਈ ਦਾ ਇਸ਼ੂ ਆ, ਚਾਹੇ ਸੀਵਰੇਜ ਦਾ, ਜਾਂ ਜੋ ਵੀ ਮਲਟੀ ਕਿਸਮ ਦੇ ਜਿਹੜੇ ਸਵਾਲ ਨੇ, ਉਹਨਾਂ ਦੇ ਉੱਤੇ ਪਹਿਲਾਂ ਹੀ ਵੱਡੇ ਕੰਮ ਕੀਤੇ ਆ। ਸੋ ਅਸੀਂ ਬਲਾਚੌਰ ਸ਼ਹਿਰ ਵਾਸੀਆਂ ਨੂੰ ਨਿਮਰਤਾ ਨਾਲ ਬੇਨਤੀ ਕਰਦੇ ਹਾਂ ਕਿ ਉਹਨਾਂ ਚੋਣਾਂ ਦੇ ਅੰਦਰ ਸਾਡੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਔਰ ਸ਼ਾਨਦਾਰ ਢੰਗ ਨਾਲ ਇਹ ਚੋਣਾਂ ਅਸੀਂ ਜਿੱਤਾਂਗੇ ਵੀ ਸਾਨੂੰ ਲੋਕਾਂ ਦੇ ਵਿਸ਼ਵਾਸ ਦੇ ਉੱਤੇ ਮਤਲਬ ਜਿਹੜਾ ਉਹ ਸਾਨੂੰ ਮਾਣ ਹੈ। ਔਰ ਮੈਂ ਸਮਝਦਾ ਕਿ ਅੱਜ ਇਸ ਚੋਣ ਦੇ ਸੰਦਰਭ 'ਚ ਸਾਡੀ ਇੱਕ ਪਹਿਲੀ ਕਾਲ ਸੀਗੀ, ਸਾਡੀ ਪਹਿਲੀ ਮੀਟਿੰਗ ਸੀਗੀ ਔਰ ਬਹੁਤ ਹੀ ਚੇਤਨ, ਰੋਸ਼ਨ ਮਾਈਂਡ ਲੋਕ ਇਸ ਮੀਟਿੰਗ 'ਚ ਆਏ ਆ। ਲੋਕਾਂ ਨੇ ਬੜੀਆਂ ਅੱਛੀਆਂ ਗੱਲਾਂ ਵੀ ਕੀਤੀਆਂ ਔਰ ਕੁਝ ਅੱਛੀ ਫੀਡਬੈਕ ਵੀ ਮਿਲੀ ਹੈ। ਸੋ ਮੈਨੂੰ ਲੱਗਦਾ ਕਿ ਅਸੀਂ ਇਹਨਾਂ ਚੋਣਾਂ ਦੇ ਅੰਦਰ ਇੱਕ ਵਾਰ ਫੇਰ ਬਲਾਚੌਰ ਦੇ ਲੋਕ, ਇੱਕ ਸ਼ਹਿਰ ਵਾਸੀ ਖਾਸ ਕਰਕੇ ਵੱਡਾ ਇਤਿਹਾਸ ਸਿਰਜਣਗੇ ਔਰ 15 ਦੀ 15 ਸੀਟਾਂ ਇਹ ਅਸੀਂ ਬਲਾਚੌਰ ਦੇ ਲੋਕਾਂ ਦੇ ਸਹਿਯੋਗ ਨਾਲ ਜਿੱਤਾਂਗੇ। ਵੱਡੀ ਗੱਲ ਇਹ ਹੈ ਕਿ ਅਸੀਂ ਕਦੀ ਵੀ ਇਹ ਕਲੇਮ ਨਹੀਂ ਕੀਤਾ ਕਿ ਪੰਜਾਬ ਦੇ ਅੰਦਰ ਸਾਰੇ ਮਸਲੇ ਹੱਲ ਕਰਤੇ ਆ, ਲੇਕਿਨ ਸਰਕਾਰ ਦੀ ਜਿਹੜੀ ਰਾਜਨੀਤਿਕ ਇੱਛਾ ਸ਼ਕਤੀ ਹੈ, ਅਸੀਂ ਹਮੇਸ਼ਾ, not only Balachaur, ਜਿੱਥੇ ਕਿਤੇ ਵੀ ਪੰਜਾਬ ਦੇ ਇਸ਼ੂ ਹੈਗੇ ਆ, ਸਰਕਾਰ ਗੰਭੀਰਤਾ ਦੇ ਨਾਲ ਡਿਵੈਲਪਮੈਂਟ ਤੇ ਲੱਗੀ ਹੈ। ਬਲਾਚੌਰ ਦੇ ਵੀ ਜਿਹੜੇ ਇਸ਼ੂ ਨੇ, ਸਾਡੇ ਆਪਣੇ ਇਸ਼ੂ ਆ, ਆਪਣੇ ਲੋਕ ਨੇ, ਇਹਨੂੰ ਵੀ ਸਾਰਟ ਆਊਟ ਕਰਾਂਗੇ। ਔਰ ਭੈਣ ਜੀ ਨੇ ਦੱਸਿਆ ਵੀ ਹੈ, ਸੀਐਮ ਸਾਹਿਬ ਨਾਲ ਚਰਚਾ ਵੀ ਹੋਈ ਹੈ ਔਰ ਚਾਹੇ ਉਹ ਤੁਹਾਡੇ ਐਸਡੀਐਮ ਕੋਰਟ ਦਾ ਵਿਹੜਾ ਹੋਵੇ, ਚਾਹੇ ਬੱਸ ਅੱਡੇ ਦਾ ਸਵਾਲ ਹੈ। ਸੋ ਅਸੀਂ ਇਹਨਾਂ ਕੰਮਾਂ ਨੂੰ, ਜਿਹੜੇ ਪੈਂਡਿੰਗ ਕੰਮ ਵੀ ਹੈ, ਉਹ ਵੀ ਵਧੀਆ ਢੰਗ ਨਾਲ ਕਰਾਂਗੇ।
Sir, party
party symbol.
Sir, ਤੁਸੀਂ ਗੱਲ ਕਰ ਰਹੇ ਸੀਗੇ ਤੇ ਬਾਕੀ ਜਿਹੜੇ ਬੁਲਾਰੇ ਸੀ ਉਹ ਵੀ ਗੱਲ ਕਰ ਰਹੇ ਸੀਗੇ ਕਿ ਜਿਹੜੇ ਇੱਕ ਉਮੀਦਵਾਰ, ਇੱਕ ਵਾਰਡ ਦੇ ਵਿੱਚ ਦੋ ਦੋ ਉਮੀਦਵਾਰ ਹੁੰਦੇ ਨੇ ਜਾਂ ਉਹਨਾਂ ਦੇ ਵਿੱਚ ਇੱਕ ਚੁਣਿਆ ਜਾਊਗਾ। ਸਰ, ਸੈਟੀਸਫੈਕਸ਼ਨ ਬਾਕੀਆਂ ਨੂੰ ਕਿੱਦਾਂ ਦਿੱਤੀ ਜਾਊਗੀ? ਕਈ ਜਗ੍ਹਾ ਤਿੰਨ ਤਿੰਨ ਜਗ੍ਹਾ ਵੀ ਹੈਗੇ ਨੇ।
ਨਹੀਂ, ਮੈਂ ਤਾਂ ਪਹਿਲਾਂ ਹੀ ਕਿਹਾ ਵੀ ਇਹ ਜਿਉਂਦੀ ਜਾਗਦੇ ਸੰਗਠਨ ਦੀ, ਜਿਉਂਦੀ ਜਾਗਦੀ ਪਾਰਟੀ ਦੀ ਨਿਸ਼ਾਨੀ ਹੈ ਵੀ ਜਿਹਦੇ ਸਾਥੀ ਦੋ ਦੋ ਚਾਰ ਚਾਰ ਚੋਣਾਂ ਲੜਨਾ ਚਾਹੁੰਦੇ ਆ ਕਿਸੇ ਵਾਰਡ ਦੇ ਅੰਦਰ। ਅਦਰਵਾਈਜ਼ ਤਾਂ ਕਈ ਪਾਰਟੀਆਂ ਨੂੰ ਉਮੀਦਵਾਰ ਹੀ ਨਹੀਂ ਮਿਲਦੇ ਕਈ ਵਾਰਾਂ ਚੋਣਾਂ ਲੜਨ ਲਈ। ਸੋ ਇਹ ਚੰਗੀ ਗੱਲ ਹੈ। ਬਾਕੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਵਲੰਟੀਅਰ ਨੇ, ਉਹ ਪਾਰਟੀ ਲਈ ਕੰਮ ਕਰਦੇ ਆ। ਹਰੇਕ ਦਾ ਰਾਈਟ ਹੈ ਚੋਣਾਂ ਦੇ ਅੰਦਰ ਟਿਕਟ ਮੰਗਣਾ। ਅਲਟੀਮੇਟਲੀ ਜੋ ਫੈਸਲਾ ਹਾਈ ਕਮਾਂਡ ਨੇ ਕਰਨਾ, ਉਹ ਫੈਸਲਾ ਸਭ ਨੇ ਮੰਨ ਲੈਣਾ।
ਟਿਕਟਾਂ ਲਈ ਕੀ ਸਰ?
ਸਰਵੇ ਚੱਲ ਰਿਹਾ ਜੀ, ਸਰਵੇ ਚੱਲ ਰਿਹਾ ਔਰ ਪਾਰਟੀ ਦਾ ਕਿਉਂਕਿ ਵਿਦਇਨ ਆਰਗੇਨਾਈਜੇਸ਼ਨ ਦਾ ਮੈਟਰ ਹੈ, ਬੜੇ ਅੱਛੇ ਸਾਥੀ ਲੱਗੇ ਔਰ ਮੈਰਿਟ ਦੇ ਆਧਾਰ ਤੇ ਮੈਂ ਬੜਾ ਸਾਫ਼ ਕਹਿਣਾ ਚਾਹੁੰਦਾ ਕਿ ਕਿਸੇ ਵੀ ਵਿਅਕਤੀ ਨੂੰ ਆਪਣੀ ਜਿਹੜੀ ਉਹ ਚੋਣ ਲੜਨ ਦਾ ਰਾਈਟ ਹੈ, ਉਹ ਐਪਲੀਕੇਸ਼ਨ ਪਾਰਟੀ ਨੂੰ ਦੇ ਰਹੇ ਆ, ਆਈਆਂ ਵੀ ਨੇ ਔਰ ਇਹਦੀ ਸਕਰੂਟਨੀ ਕਰਕੇ ਜਿਹੜਾ ਵੀ ਸਾਥੀ ਮੈਰਿਟ ਤੇ ਹੋਊਗਾ, ਉਹਨੂੰ ਚੋਣ ਲੜਾਈ ਜਾਊਗੀ ਔਰ ਮੈਨੂੰ ਲੱਗਦਾ ਕਿ ਬਾਕੀ ਸਾਰੇ ਸਾਥੀ ਜਿਹੜੇ ਆ, ਉਹ ਉਹਦੀ ਪੂਰੀ ਤਰ੍ਹਾਂ ਪਿੱਠ ਦੇ ਉੱਤੇ।
ਸਰ, ਕਦੋਂ
ਤੈਅ ਹੁੰਦੀ ਹੈ, ਮੰਤਰੀ ਦਾ ਰਿਸ਼ਤੇਦਾਰ, MLA ਦਾ ਰਿਸ਼ਤੇਦਾਰ, ਪੈਸੇ ਨਾਲ ਜਾਂ ਸਿਫਾਰਸ਼ ਨਾਲ। ਲੇਕਿਨ ਅੱਜ ਪੰਜਾਬ ਦੇ ਅੰਦਰ ਉਹੀ ਨੌਕਰੀਆਂ ਨੇ, ਉਹੀ ਬੱਚੇ ਆ ਪੰਜਾਬ ਦੇ, ਜਿਹੜਾ ਬੱਚਾ ਅੱਜ ਮੈਰਿਟ ਚ ਆ ਰਿਹਾ, ਜੋ ਨੌਕਰੀ ਲੈ ਰਿਹਾ, ਤੇ 30 ਮਹੀਨਿਆਂ 'ਚ 50,000 ਸਰਕਾਰੀ ਨੌਕਰੀਆਂ। ਇਹ ਹਿਸਟਰੀ ਦੇ ਅੰਦਰ ਬਹੁਤ ਵੱਡੀ ਪਲਾਂਘ ਪੁੱਟੀ ਹੈ ਤੁਹਾਡੀ ਸਰਕਾਰ ਨੇ। ਸੋ ਮੈਂ ਸਿਰਫ ਤੁਹਾਨੂੰ ਬੇਨਤੀ ਕਰਨ ਲਈ ਆਇਆ, ਰਾਜਾ ਜੀ ਨੇ ਠੀਕ ਕਿਹਾ ਕਿ ਅਸੀਂ ਇੱਕ ਪਰਿਵਾਰ ਹਾਂ। 15 ਵਾਰਡ ਨੇ ਤੁਹਾਡੇ ਔਰ 15 ਸਾਥੀ ਉਹਦੇ ਚੋਂ ਪਾਰਟੀ ਨੇ ਚੁਣਨੇ ਆ ਔਰ ਅਸੀਂ ਤਾਂ ਤੁਹਾਡੇ ਸਪੋਰਟਰ ਆ, ਅਸੀਂ ਤਾਂ ਬਾਹਰੋਂ ਬੈਠੇ ਜ਼ੋਰ ਲਾਣਾ, ਮੁੱਖ ਕੰਮ ਤੁਸੀਂ ਕਰਨਾ ਤੇ ਭੈਣ ਜੀ ਜੀ ਤੁਹਾਡੀ ਅਗਵਾਈ 'ਚ ਕੰਮ ਹੋਣਾ, ਮੁੱਖ ਰੋਲ ਤੁਹਾਡਾ। ਸੋ ਕਈ ਵਾਰ ਜਿੱਦਾਂ ਮੈਂ ਸਮਝਦਾ ਕਿ ਜੇ ਤਿੰਨ ਜਾਂ ਚਾਰ ਕਿਸੇ ਵਾਰਡ 'ਚ ਉਮੀਦਵਾਰ ਨੇ, ਲਾਜ਼ਮੀ ਤੌਰ ਤੇ ਹੋਣਗੇ, ਹਰੇਕ ਨੂੰ ਰਾਈਟ ਆਪਣੀ ਗੱਲ ਰੱਖਣ ਦਾ, ਤੇ ਜੇ ਸਾਇੰਟੀਫਿਕ ਆਧਾਰ ਤੇ ਕਹੀਏ ਤੇ ਇਹ ਵੀ ਇੱਕ ਜਿਉਂਦੀ ਜਾਗਦੀ ਪਾਰਟੀ ਦੀ ਨਿਸ਼ਾਨੀ ਹੈ।